ਤੇ ਮਾਤਾ ਨੂੰ ਚੁਕਲੀ ਚੀਜ਼ ਉਹਨਾਂ ਦੇਹਾਂ ਨੂੰ ਜਿਸ ਹੱਥ ਰੱਖਿਆ ਗਿਆ ਕਿ ਜੰਗਲੀ ਜਾਨਵਰ ਇਹਨਾਂ ਨੂੰ ਖਾ ਜਾਣਗੇ ਰੋਂਗ ਤੇ ਖੜੇ ਹੁੰਦੇ ਮਨ ਪਾਵਾਂ ਦਾ ਅੱਖਾਂ ਦੇ ਵਿੱਚ ਹੰਝੂ ਆਉਂਦੇ ਨਹੀਂ ਬੋਲਿਆ ਨਹੀਂ ਉਹ ਜਾਂਦਾ ਕਿ ਇਸ ਤਰੀਕੇ ਨਾਲ ਕੀ ਕੁਝ ਚੱਲਣਾ ਪਿਆ ਉਹਨਾਂ ਨੂੰ ਜੰਗਲ ਵਿਆਬਾਰ ਦੇ ਵਿੱਚ ਰੱਖ ਦਿੱਤਾ ਗਿਆ ਉਹਨਾਂ ਨੇ ਹੀ ਉਹਦੀ ਰਾਤ ਰੱਖਿਆ ਕੀਤੀ ਸ਼ੇਰਾਂ ਨੇ ਰੱਖਿਆ ਕੀਤੀ ਰਾਖੀ ਕੀਤੀ ਮ੍ਰਿਤਕ ਦੇਹਾਂ ਦੀ ਮਾਤਾ ਗੁਜਰ ਘਾਟ ਦੇ ਛੋਟੇ ਸਾਹਸਾਂ ਦੀ ਸਾਹਿਬਾਂ ਦੇ ਮਾਤਾ ਗੁਜਰੀ ਜੀ ਆਪਣੇ ਪੰਥ ਦੇ ਰਾਹ ਤੇ ਚੱਲਦੇ ਹਨ ਨਹੀਂ ਡੋਲੇ ਵੜੇ ਵੜੇ ਲਾਹੂ ਜਿੱਤ ਤੇ ਜਿਸ ਨੇ ਸੁਭਾਸਰਾਂ ਨੇ ਛੋਟੇ ਸਾਹਿਬ ਜੈਦਾਂ ਨੂੰ ਮਾਤਾ ਗੁਜਰੀ ਕੌਰ ਜੀ ਨੂੰ ਸ਼ਹੀਦ ਕਰਕੇ ਇਸ ਹੰਸਲਾ ਨਦੀ ਦੇ ਵਿੱਚ ਸੁੱਟਿਆ ਗਿਆ ਉਸ ਸਮੇਂ 48 ਘੰਟੇ ਜਿਹੜੀ ਸ਼ੇਰਾਂ ਨੇ ਜਿਹੜੀ ਉਹ ਬੱਚਿਆਂ ਦੀ ਮਾਤਾ ਗੁਜਰਤ ਕਾਲਜ ਦੀ ਰਾਖੀ ਕੀਤੀ ਹੈ ਇਸ ਕਰਕੇ ਜੀ ਲੋਕਾਂ ਦੀ ਸਰਦਾ ਪਾਵਣਾ ਹੈ ਸਰਦਾ ਪਾਵਣਾ ਦੇ ਮੁਤਾਬਕ ਲੋਕ ਛੇਰ ਛੜਾ ਕੇ ਆਪਣੀਆਂ ਜਿਹੜੀਆਂ ਮਨੋਖਮਨਾ ਪੂਰਨ ਕਰਦੇ ਜੋ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ ਹੈ ਸਿੱਧਾ ਦੇ ਪਵਣ ਸਥਾਨਾਂ ਤੇ ਸਤਿਗੁਰੂ ਜੀ ਸਾਰਿਆਂ ਦੀਆਂ ਮਨੋਕਾਮਨਾ ਸਪੂਰਨ ਕਰਦੇ ਹੈ ਇੱਥੇ ਮਨੋਕਾਮਨਾ ਜਦੋਂ ਪੂਰੀ ਹੁੰਦੀ ਉਦੋਂ ਛੇਰ ਛੜਾਏ ਜਾਂਦੇ ਨੇ ਹਾਂਜੀ ਹਾਂਜੀ ਆਪਣੀ ਸਰਦਾ ਮੁਤਾਬਕ ਫਿਰ ਛੇਰ ਛਡਾਉਂਦੇ ਆ ਕਈ ਬੱਚਾ ਨੇ ਪਰ ਵਾਲੀਆਂ ਖੜਾਮਾ ਚੜਾਉਂਦੇ ਆ ਆਂਸਰ ਦਾ ਮੁਤਾਬਕ ਜੋ ਵੀ ਕਿਸੇ ਦੀ ਹੈ ਲੈ ਕੇ ਆਉਂਦੇ ਆ ਜਦੋਂ ਸਮਰਾਟ ਸੀ ਇੱਕ ਵੀ ਨਹੀਂ ਸੁਣੀ ਤਾਂ ਉਹਨਾਂ ਨੂੰ ਜ਼ਿੰਦਾ ਅਰਹਾਂ ਦੇ ਵਿੱਚ ਚੜਵਾ ਦਿੱਤਾ ਗਿਆ ਕਿੰਨਾ ਪਰ ਤੋਂ ਤਾਂ ਦੀ ਹੈ ਡਿੱਗ ਜਾਂਦੀ ਹੈ ਤਾਂ ਬਾਅਦ ਦੇ ਵਿੱਚ ਉਹਨਾਂ ਦੇ ਸਿਰ ਕਲਮ ਕਰਵਾ ਦਿੱਤੇ ਜਾਂਦੇ ਨੇ ਜਿਸ ਸਮੇਂ ਬਾਬਾ ਜੋਰਾਵਾਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਉਸ ਸਮੇਂ ਇਥੇ ਕਿਲਾ ਸੀਗਾ ਉਹ ਕਿਲੇ ਤੋਂ ਇਧਰਲੇ ਪਾਸੇ ਹੰਸਲਾ ਨਦੀ ਸੀ ਉਹਨਾਂ ਨੇ ਉਹ ਸਰੀਰਾਂ ਨੂੰ ਉਹ ਪਵਿੱਤਰ ਸਰੀਰਾਂ ਨੂੰ ਮਾਤਾ ਗੁਜਰਕੌਰ ਜੀ ਬਾਬਾ ਜੋਰਾਵਾਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੇ ਸਰੀਰਾਂ ਨੂੰ ਉਹਨਾਂ ਨੇ ਕਿਲੇ ਦੇ ਕੰਨ ਤੋਂ ਜੰਗਲ ਵਾਲੇ ਨੂੰ ਛੱਡ ਦਿੱਤਾ ਕਿ ਆਪੇ ਕੋਈ ਜਿਹੜੇ ਜੰਗਲੀ ਜਾਨਵਰ ਹੋਣਗੇ ਆਪੇ ਖਾ ਜਾਣਗੇ ਔਰ ਓਏ ਓਏ ਸਥਾਨ ਹੈ ਇਸ ਸਥਾਨ ਤੇ ਇਹ ਜੰਗਲ ਦੇ ਵਿੱਚ ਉਸ ਉਹ ਸਰੀਰਾਂ ਦੀ ਰੱਖਿਆ ਉਹਨਾਂ ਦੀ ਦੇਖਭਾਲ ਸ਼ੇਰ ਨੇ ਸਾਰੀ ਰਾਤ ਉਹਨਾਂ ਦੀ ਰਾਖੀ ਕੀਤੀ ਤੇ 7 ਸਾਲ ਤੇ 9 ਸਾਲ ਦੀ ਮਿਲ ਕਿੰਨੀ ਛੋਟੀ ਉਮਰ ਹੁੰਦੀ ਹੈ ਜਿਸ ਉਮਰ ਦੇ ਵਿੱਚ ਦੋਵੇਂ ਛੋਟੇ ਸਹਿਮ ਸਾਧਾ ਕਰਦਾਤਾ ਗੁਜਰੀ ਜੀ ਆਪਣੇ ਪੰਥ ਦੇ ਰਾਹ ਤੇ ਚੱਲਦੇ ਹੋਏ ਨਹੀਂ ਡੋਲੇ ਵੱਡੇ-ਵਡੇ ਲਾਲਚ ਦਿੱਤੇ ਗਏ ਫਿਰ ਵੀ ਉਹਨਾਂ ਛੋਟੇ ਸਹਿਮ ਸਾਧਾ ਨੇ ਜੋ ਮੁਗਲ ਸਮਰਾਟ ਸੀ ਇੱਕ ਨੀਹ ਹਾ ਟੁੜੀ ਤਾਂ ਉਹਨਾਂ ਨੂੰ ਜਿੰਦਾ ਨੀਹਾਂ ਦੇ ਵਿੱਚ ਛਣਵਾ ਦਿੱਤਾ ਗਿਆ ਅੱਜ 12 ਪੋ ਦੀ ਰਾਤ ਹੈ ਤਾਂ 13 ਪੋ ਕੱਲ ਜਿਸ ਤਰੀਕੇ ਨਾਲ ਹੁੰਦਾ ਦੀ ਸ਼ਹਾਦਤ ਹੋਈ ਹੈ ਤਾਂ ਬਾਅਦ ਵਿੱਚ ਉਹਨਾਂ ਦੇ ਵਿੱਚ ਛਣਵਾ ਦਿੱਤੇ ਜਾਂਦੇ ਜਦੋਂ ਬਾਅਦ ਵਿੱਚ ਤਾਂ ਵੀ ਉਹਨਾਂ ਦੇ ਸਾਥ ਚੱਲ ਰਹੇ ਹੁੰਦੇ ਦੀਵਾਰ ਆਪਣੇ ਆਪ ਡਿੱਗ ਜਾਂਦੀ ਹੈ ਡਿੱਗ ਜਾਂਦੀ ਹੈ ਤਾਂ ਬਾਅਦ ਦੇ ਵਿੱਚ ਉਹਨਾਂ ਦੀ ਸਿਰ ਕਲਮ ਕਰਵਾ ਦਿੱਤੇ ਜਾਂਦੇ ਤਾਂ ਉਹਨਾਂ ਦੀ ਮ੍ਰਿਤਕ ਦੇਹਾਂ ਲਿਆ ਕੇ ਜੰਗਲ ਦੇ ਵਿੱਚ ਸੁੱਟ ਦਿੱਤੀਆਂ ਜਾਂਦੀਆਂ ਮਾਤਾ ਗੁਜਰੀ ਜੀ ਜਦੋਂ ਉਹਨਾਂ ਨੂੰ ਪਤਾ ਲੱਗਦਾ ਠੰਡੇ ਪੁਰਸ਼ ਦੇ ਵਿੱਚ ਹੁੰਦੇ ਨੇ ਜਦੋਂ ਉਹਨਾਂ ਨੂੰ ਮੁਰਤੀ ਮਹਿਰਾ ਜਾ ਕੇ ਦੱਸਦੇ ਨੇ ਤਾਂ ਉਹ ਵੀ ਆਪਣੇ શ્વાસ ਤਿਆਗ ਜਾਂਦੇ ਨੇ ਤਾਂ ਵੀ ਉਹ ਛੋਟੇ ਸਹਿਬਜ਼ਾਦੀ ਤੇ ਮਾਤਾ ਗੁਜਰੀ ਜੀ ਦਾ ਮ੍ਰਿਤਕ ਦੇਹਾਂ ਨੂੰ ਜਿਸ ਥਾਂ ਤੇ ਰੱਖਿਆ ਗਿਆ ਕਿ ਜੰਗਲੀ ਜਾਨਵਰ ਉਹਨਾਂ ਨੂੰ ਖਾ ਜਾਣਗੇ ਜੰਗਲ ਵਿਆਬਾਂ ਦੇ ਵਿੱਚ ਰੱਖ ਦਿੱਤਾ ਗਿਆ ਪਰ ਜਿਨ੍ਹਾਂ ਤੋਂ ਜਿਨ੍ਹਾਂ ਲਈ ਰੱਖਿਆ ਕਿ ਮ੍ਰਿਤਕ ਦੇਹਾਂ ਕਿ ਜੰਗਲ ਦੇ ਜਾਨਵਰ ਖਾ ਜਾਣਗੇ ਉਹਨਾਂ ਨੇ ਹੀ ਪੂਰੀ ਰਾਤ ਰੱਖਿਆ ਕੀਤੀ ਸ਼ੇਰਾਂ ਨੇ ਰੱਖਿਆ ਕੀਤੀ ਰਾਖੀ ਕੀਤੀ ਮ੍ਰਿਤਕ ਦੇਹਾਂ ਦੀ ਮਾਤਾ ਗੁਜਰੀ ਘਰ ਦੇ ਛੋਟੇ ਸ ਸਾਧਿਆ ਦੀ ਤਾਂ ਅੱਜ ਉਸ ਜਿਸ ਸਥਾਨ ਤੇ ਖੜੇ ਹੈ ਇਹ ਉਹੀ ਗੁਰੂ ਘਰ ਹੈ ਗੁਰੂ ਘਰ ਵਿਬਾਨ ਸਾਹਿਬ ਜਿੱਥੇ ਅੱਜ ਵੱਡੀ ਗਿਣਤੀ ਦੇ ਵਿੱਚ ਸੰਤਾਂਾਂ ਮੌਜੂਦ ਨੇ ਛੋਟੇ ਸਾਹਿਬ ਸਾਧਕੀ ਮਦਮ ਗੁਜਨੀ ਜੀ ਦੀ ਸ਼ਹਾਦਤ ਨੂੰ ਲੈ ਕੇ ਇੱਥੇ ਜੋ ਦੀਵਾਨ ਸਜਾਇਆ ਗਿਆ ਨੇ ਤਾਂ ਲੋਕ ਇੱਥੇ ਨਤਮਸਤਕ ਹੋਣ ਆਏ ਨੇ ਅ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੁਰੂ ਘਰ ਗੁਰੂ ਘਰ ਵਿਬਾਨਗੜ ਸਾਧ ਜਿੱਥੇ ਕਹਿੰਦੇ ਨੇ ਕਿ ਵਿੱਚ ਲੋ ਪੂਰੀ ਰਾਤ ਮ੍ਰਿਤਕ ਦੇਹਾਂ ਦੀ ਰੱਖਿਆ ਕੀਤੀ ਗਈ ਸੀ ਇੱਥੇ ਸਾਰਾ ਜੰਗਲ ਸੀ ਬਿਆਹਬਾਨ ਸੀ ਤਾਂ ਇਤਿਹਾਸ ਲਾਸਾਨੀ ਸ਼ਹਾਦਤਾਂ ਦਾ ਇਤਿਹਾਸ ਹੈ ਤਾਂ ਜਿਸ ਤਰੀਕੇ ਦੇ ਨਾਲ ਇੱਥੇ ਰੱਖਿਆ ਕੀਤੀ ਗਈ ਸਮਰਿੱਤਕ ਦੇਹਾਂ ਦੀ ਸ਼ੇਰਾਂ ਦੇ ਵੱਲੋਂ ਉਸੇ ਤਰੀਕੇ ਦੇ ਨਾਲ ਹੀ ਇਸ ਗੁਰੂ ਘਰ ਦੇ ਵਿੱਚ ਸ਼ੇਰ ਜੋਨੇ ਬਣਾਏ ਗਏ ਨੇ ਗੁਰੂ ਘਰ ਦੇ ਵਿੱਚ ਭੋਰਾ ਵੀ ਬਣਾਇਆ ਗਿਆ ਤੇ ਉੱਥੇ ਥੜੇ ਵੀ ਮੌਜੂਦ ਨੇ ਜਿੱਥੇ ਜੋ ਵਿਬਾਂਡ ਸਜਾਏ ਗਏ ਸੀ ਜਦੋਂ ਜੋਤੀ ਸਰੂਪ ਗੁਰਦੁਆਰਾ ਸਾਹਿਬ ਲੈ ਕੇ ਜਾਣਾ ਸੀਗਾ ਛੋਟੇ ਸਹਿਬਜ਼ਾਦੇ ਨੂੰ ਤੇ ਮਾਤਾ ਗੁਜਰ ਕੌਰ ਜੀ ਨੂੰ ਵਿਬਾਂਡ ਸਜਾਏਗੇ ਇਥੋਂ ਨਾਨਾ ਕਰਵਾ ਕੇ ਉਹਨਾਂ ਨੂੰ ਜੋਤੀ ਸਰੂਪ ਗੁਰੂ ਘਰ ਦੇ ਵਿੱਚ ਲਜਾਇਆ ਗਿਆ ਤਾਂ ਉੱਥੇ ਉਹਨਾਂ ਦਾ ਸਸਕਾਰ ਕੀਤਾ ਗਿਆ ਜੋ ਥਾਂ ਟੋਡਰਮਲ ਦੇ ਵੱਲੋਂ ਖਰੀਦੀ ਗਈ ਸੀ ਦੀਵਾਨ ਟੋਡਰਮਲ ਦੇ ਵੱਲੋਂ ਉਸ ਥਾਂ ਤੇ ਸਸਕਾਰ ਕੀਤਾ ਗਿਆ ਤਾਂ ਇਹ ਗੁਰੂ ਘਰ ਉਹੀ ਗੁਰੂ ਘਰ ਹੈ ਜਿੱਥੇ ਉਨ੍ਹਾਂ ਦੀਆਂ ਮ੍ਰਿਤਕ ਦੇਹਾਂ ਰੱਖੀਆਂ ਗਈਆਂ ਸੁੱਟੀਆਂ ਗਈਆਂ ਕਹਿ ਸਕਦੇ ਆ ਮੁਗਲਾਂ ਦੇ ਵੱਲੋਂ ਸੁੱਟੀਆਂ ਗਈਆਂ ਸੀ ਕਿ ਜਾਨਵਰ ਖਾ ਜਾਣਗੇ ਪਰ ਤੁਸੀਂ ਦੇਖ ਸਕਦੇ ਹੋ ਗੁਰੂ ਘਰ ਦੇ ਵਿੱਚ ਅ ਇੱਥੇ ਸ਼ੇਰ ਵੀ ਬਣੇ ਹੋਏ ਨੇ ਉਸੇ ਇਤਿਹਾਸ ਨੂੰ ਦਰਸਾਉਂਦੇ ਨੇ ਕਿ ਸ਼ੇਰਾਂ ਨੇ ਕਿਸ ਤਰੀਕੇ ਦੇ ਨਾਲ ਰਾਖੀ ਕੀਤੀ ਸੀ ਸੋ ਚੱਲਦੇ ਆ ਗੁਰੂ ਘਰ ਦੇ ਅੰਦਰ ਦਰਸ਼ਨ ਕਰਵਾਉਣੇ ਆ ਤੁਹਾਨੂੰ ਗੁਰੂ ਘਰ ਦੇ ਤੁਸੀਂ ਜੋ ਮੂਰਤੀਆਂ ਦੇਖ ਰਹੇ ਹੋ ਉਹ ਬਹੁ ਉਸੇ ਤਰੀਕੇ ਦੇ ਨਾਲ ਬਣਾਈਆਂ ਗਈਆਂ ਨੇ ਸ਼ੇਰਾਂ ਦੀਆਂ ਜਿਸ ਤਰੀਕੇ ਦੇ ਨਾਲ ਸ਼ੇਰਾਂ ਨੇ ਸਾਰੀ ਰਾਤ ਰੱਖਿਆ ਕੀਤੀ ਸਿਮਰਤਕ ਦੇਹਾਂ ਦੀ ਮਾਤਾ ਗੁਜਰਕਾਰ ਜੀ ਤੇ ਛੋਟੇ ਸਹਿਬਜ਼ਾਦਿਆਂ ਦੀ ਤਾਂ ਇਹ ਥੜਾ ਜੋ ਹੈ ਥੜਾ ਬਾਬਾ ਜ਼ੁਰਾਵਰ ਸਿੰਘ ਜੀ ਇੱਥੇ ਵਿਬਾਣ ਸਜਾਇਆ ਗਿਆ ਸੀ ਤਾਂ ਅ ਅੱਗੇ ਤੁਸੀਂ ਦੇਖੋਗੇ ਥੜਾ ਹੈ ਬਾਬਾ ਫਤਿਹ ਸਿੰਘ ਜੀ ਦਾ ਤੇ ਇੱਥੇ ਇਥੋਂ ਮ੍ਰਿਤਕ ਦੇਹਾਂ ਦੁਆਰਾ ਜੋਤੀ ਸਰੂਪ ਲਚਾਈਆਂ ਗਈਆਂ ਸੀ ਤਾਂ ਉੱਥੇ ਜਾ ਕੇ ਜੋ ਥਾਂ ਦਿਵਾਨ ਟੋਡਰਮਲ ਦੇ ਵੱਲੋਂ ਖਰੀਦੀ ਗਈ ਸੀ ਉਸ ਥਾਂ ਤੇ ਸੰਸਕਾਰ ਹੋਇਆ ਸੀ ਤੇ ਇੱਥੇ ਹਰ ਪਾਸੇ ਤੁਸੀਂ ਦੇਖ ਸਕਦੇ ਹੋ ਸ਼ੇਰ ਨੇ ਛੋਟੇ-ਛੋਟੇ ਸ਼ੇਰ ਵੀ ਰੱਖੇ ਹੋਏ ਨੇ ਤਾਂ ਲੋਕਾਂ ਦੀ માનਤਾ ਹੈ ਇਤਿਹਾਸ ਹੈ ਕਿ ਕਿਸ ਤਰੀਕੇ ਦੇ ਨਾਲ ਇੱਥੇ ساری ਰਾਤ ਸ਼ੇਰਾਂ ਨੇ ਰੱਖਿਆ ਕੀਤੀ ਹੈ ਤਾਂ ਹੀ ਥੜੀ ਨੇ ਉਹ ਬਣਾਏ ਗਏ ਨੇ ਦੂਰੋ ਦੂਰ ਸੰਗਤਾਂ ਆਉਂਦੀਆਂ ਨੇ ਆਈਆਂ ਨੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇੱਥੇ ਆਈਆਂ ਨੇ ਨਤਮਸਤਕ ਹੋ ਰਹੇ ਨੇ ਤਾਂ ਇਸ ਤੋਂ ਬਾਅਦ ਜੋ ਹੈ ਬਿਬਾਨ ਸਜਾਣ ਤੋਂ ਬਾਅਦ ਅ ਗੁਰੂ ਘਰ ਦੇ ਵਿੱਚ ਜੋਤੀ ਸਰੂਪ ਗੁਰੂ ਘਰ ਦੇ ਵਿੱਚ ਲਜਾਇਆ ਗਿਆ ਤਾਂ ਉੱਥੇ ਮਾਤਾ ਗੁਜਰਕੌਰ ਜੀ ਤੇ ਛੋਟੇ ਸਹਬਜ਼ਾ ਆਜਾ ਦਾ ਸਿਸਕਾਰ ਹੋਇਆ ਅ ਇੱਥੇ ਨਦੀ ਸੀ ਹੰਸਲਾ ਨਦੀ ਤਾਂ ਉਸ ਥਾਂ ਤੇ ਨਦੀ ਦੀ ਵੀ ਰੱਖਿਆ ਗਿਆ ਹੈ ਜਾਲੀ ਲਗਾ ਕੇ ਥਾਂ ਰੱਖੀ ਗਈ ਹੈ ਉੱਥੇ ਲਿਖਿਆ ਗਿਆ ਹੈ ਹੰਸਲਾ ਨਦੀ ਤਾਂ ਉੱਥੇ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਹਰ ਇੱਕ ਚੀਜ਼ ਜੋ ਹੈ ਅ ਅੱਜ ਵੀ ਮੌਜੂਦ ਹੈ ਇੱਥੇ ਬਾਬਾ ਜੀ ਮੌਜੂਦ ਨੇ ਬਾਬਾ ਜੀ ਇਹ ਜੋ ਹੰਸਲਾ ਨਦੀ ਇੱਥੇ ਲਿਖਿਆ ਗਿਆ ਤੇ ਜੋ ਗੁਰਦੁਆਰੇ ਦਾ ਇਤਿਹਾਸ ਹੈ ਪੂਰਾ ਸਾਹਬ ਨੇ ਇੱਥੇ ਹਰ ਥਾਂ ਤੇ ਸ਼ੇਰ ਹੀ ਸ਼ੇਰ ਨਜ਼ਰ ਆ ਰਹੇ ਨੇ ਤਾਂ ਕੀ ਇਤਿਹਾਸ ਹੈ ਜਿਸ ਸਮੇ ਸੁਭਾਸ ਰਾਮ ਨੇ ਛੋਟੇ ਸਹਿਬ ਜੈਦੇ ਨੂੰ ਮਾਤਾ ਗੁਜਰਕੌਰ ਜੀ ਨੂੰ ਸ਼ਹੀਦ ਕਰਕੇ ਇਸ ਹੰਸਲਾ ਨਦੀ ਦੇ ਵਿੱਚ ਸੁੱਟਿਆ ਗਿਆ ਉਸ ਸਮੇ 48 ਘੰਟੇ ਜਿਹੜੀ ਸ਼ੇਰਾਂ ਨੇ ਜਿਹੜੇ ਉਹ ਬੱਚਿਆਂ ਦੀ ਮਾਤਾ ਗੁਰੂ ਜੀ ਦੀ ਰੱਖੀ ਕੀਤੀ ਹੈ ਇਸ ਕਰਕੇ ਜੀ ਲੋਕਾਂ ਦੀ ਸਰਦਾ ਭਾਵਨਾ ਹੈ ਸਰਦਾ ਭਾਵਨਾ ਦੇ ਮੁਤਾਬਕ ਲੋਕ ਸ਼ੇਰ ਚੜਾ ਕੇ ਆਪਣੀਆਂ ਜਿਹੜੀਆਂ ਮਨੋਖਮਨਾ ਪੂਰੀਆਂ ਕਰਦੇ ਆ ਜੋ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ ਹੈ ਸਿੱਧਾ ਦੇ ਪਵਨ ਸਥਾਨਾਂ ਤੇ ਸਤਿਗੁਰੂ ਜੀ ਸਾਰਿਆਂ ਦੀਆਂ ਮਨੋਕਾਮਨਾ ਸਪੂਰਨ ਕਰਦੇ ਆ ਤੇ ਇੱਥੇ ਮਨੋਕਾਮਨਾ ਜਦੋਂ ਪੂਰੀ ਹੁੰਦੀ ਉਹਦੋਂ ਸ਼ੇਰ ਚੜਾਏ ਜਾਂਦੇ ਨੇ ਹਾਂਜੀ ਹਾਂਜੀ ਆਪਣੀ ਸਰਦਾ ਮੁਤਾਬਕ ਫਿਰ ਸ਼ੇਰ ਚੜਾਉਂਦੇ ਆ ਕੋਈ ਬੱਚਿਆਂ ਦੇ ਪਨਵਾੜੀਆਂ ਖੜਾਮਾ ਚੜਾਉਂਦੇ ਆ ਅ ਸਰਦਾ ਮੁਤਾਬਕ ਜੋ ਵੀ ਕਿਸੇ ਦੀ ਹੈ ਲੈ ਕੇ ਆਉਂਦੇ ਆ ਜਿਸ ਤਰੀਕੇ ਦੇ ਨਾਲ ਲੋਕਾਂ ਦੀਆਂ ਮਾਨਤਾਵਾਂ ਨੇ ਲੋਕ ਆਪਣੀ ਮੰਨਤਾ ਮੰਗਦੇ ਨੇ ਜਿਸ ਦੀ ਕਿਸੇ ਦੀ ਮੰਨਤਾ ਜਾਂ ਸੁੱਖਣਾ ਪੂਰੀਆਂ ਹੋ ਚਾਹਦੀਆਂ ਨੇ ਤਾਂ ਆਪਣੀ ਸ਼ਰਦਾ ਦੇ ਮੁਤਾਬਕ ਜਾਂ ਛੋਟੇ ਬੱਚਿਆਂ ਦੇ ਪਾਉਣ ਵਾਲੀਆਂ ਖੜਾਵਾਂ ਲੈ ਕੇ ਆਉਂਦੇ ਨੇ ਜਾਂ ਸ਼ੇਰ ਲੈ ਕੇ ਆਉਂਦੇ ਨੇ ਤੁਸੀਂ ਦੇਖਿਆ ਹੁਣੇ ਤਸਵੀਰਾਂ ਦੇ ਵਿੱਚ ਕਿ ਛੋਟੇ-ਛੋਟੇ ਸ਼ੇਰ ਵੀ ਇੱਥੇ ਪਏ ਹੋਏ ਨੇ ਲੋਕ ਮੰਨਦੇ ਨੇ ਜਿਸ ਕਿਸੇ ਦੀ ਮੰਨਤ ਪੂਰੀ ਹੁੰਦੀ ਹੈ ਉਸ ਉਸ ਤਰੀਕੇ ਦੇ ਨਾਲ ਸ਼ੇਰ ਜਾਂ ਫਿਰ ਖੜਾਵਾ ਇਥੇ ਚੜਾਈਆਂ ਜਾਂਦੀਆਂ ਨੇ ਜਿਸ ਤਰੀਕੇ ਦੇ ਨਾਲ ਬਿਬਾਨ ਸਜਾਏਗੇ ਤਾਂ ਇਤਿਹਾਸ ਨੂੰ ਜੋ ਪਤਾ ਲੱਗਾ ਸੌਣ ਕੇ ਹੀ ਰੌਂਗਟੇ ਖੜੇ ਹੋ ਜਾਂਦੇ ਨੇ ਤਸਵੀਰਾਂ ਦੇਖ ਕੇ ਰੌਂਗਟੇ ਖੜੇ ਹੁੰਦੇ ਨੇ ਕਿ ਕਿੰਝ ਨਦੀ ਦੇ ਵਿੱਚ ਨਿੱਕੇ ਨਿੱਕੇ ਸਹਿਬਜ਼ਾਦਿਆਂ ਨੂੰ ਛੁੱਟ ਦਿੱਤਾ ਗਿਆ ਸਿਰ ਕਲਮ ਕੀਤੇ ਗਏ ਉਹਨਾਂ ਦੇ ਪਨੀਹਾ ਚ ਚਣਵਾਇਆ ਗਿਆ ਪਰ ਇੱਕ ਵਾਰ ਵੀ ਉਹਨਾਂ ਦਾ ਹੌਸਲਾ ਨਹੀਂ ਡੋਲਿਆ ਵੱਡੇ ਵੱਡੇ ਲਾਲਚ ਸੂਬੇ ਦੀ ਕਚੈਰੀ ਦੇ ਵਿੱਚ ਉਹਨਾਂ ਨੂੰ ਦਿੱਤੇ ਕਿ ਪ੍ਰਿੰਟ ਵਾਰ ਵੀ ਉਹ ਨਹੀਂ ਡੋਲੇ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜੇ ਕਿਆਰਾ ਲੰਘਦੇ ਹੋਏ ਉਹ ਸੂਬੇ ਦੀ ਕਚੈਰੀ ਦੇ ਵਿੱਚ ਦਾਖਲ ਹੁੰਦੇ ਨੇ ਸ਼ੇਰਾਂ ਦੀ ਤਰ੍ਹਾਂ ਦਾਖਲ ਹੁੰਦੇ ਨੇ ਤਾਂ ਉਨ੍ਹਾਂ ਦੇ ਅੱਗੇ ਭਾਈ ਸੰਗਤ ਸਿੰਘ ਦਾ ਸਿਰ ਕਲਮ ਕਰਕੇ ਰੱਖਿਆ ਜਾਂਦਾ ਹੈ ਉਸਾਂ ਵੀ ਉਹਨਾਂ ਦੇ ਨਾਲ ਮੇਲ ਖਾਂਦੇ ਸੀ ਭਾਈ ਸੰਗਤ ਸਿੰਘ ਉਹਨਾਂ ਦੇ ਸਿਰ ਰੱਖਿਆ ਜਾਂਦਾ ਕਿ ਤੁਹਾਡੇ ਪਿਤਾ ਦਾ ਕਤਲ ਕਰ ਦਿੱਤਾ ਹੈ ਤੁਹਾਡੇ ਤਾਂ ਨੂੰ ਮਾਰ ਦਿੱਤਾ ਗਿਆ ਬਣ ਤੁਸੀਂ ਇਸਲਾਮ ਕਬੂਲ ਕਰ ਪਰ ਉਹ ਨਹੀਂ ਮੰਨਦੇ ਉਹਦੀ ਦੇਗ ਬਣ ਕਰਦੇ ਤਾਂ ਉਹਨਾਂ ਨੂੰ ਇਸ ਤਰੀਕੇ ਦੇ ਨਾਲ ਜਾਨ ਦੇ ਹੀਂਹਾਂ ਦੇ ਵਿੱਚ ਚੜਵਾ ਦਿੱਤਾ ਜਾਂਦਾ ਇਸ ਵੇਲੇ ਅਸੀਂ ਗੁਰਦੁਆਰਾ ਸਾਹਿਬ ਵਿਬਾਨਗੜ ਦੇ ਵਿੱਚ ਮੌਜੂਦ ਹਾਂ ਜਿੱਥੇ ਰਾਖੀ ਕੀਤੀ ਗਈ ਸੀ ਮੱਤਕ ਦੇਹਾਂ ਦੀ ਛੋਟੇ ਸਾਹਿਬ ਜੀ ਤੇ ਮਾਤਾ ਗੁਜਰਕੌਰ ਜੀ ਦੇ ਸ਼ੇਰਾਂ ਦੇ ਮਿਲੋ ਰਾਖੀ ਕੀਤੀ ਗਈ ਸੀ ਤਾਂ ਇਸ ਵੇਲੇ ਸਾਡੇ ਨਾਲ ਬਾਬਾ ਰਣਜੀਤ ਸਿੰਘ ਜੀ ਬੁੱਢਾ ਜਾਣਦੇ ਆ ਇਸ ਗੁਰੂ ਘਰ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਆਪ ਜੀ ਦਰਸ਼ਨ ਕਰ ਰਹੇ ਹੋ ਉਹ ਸ਼ਹੀਦੀ ਸਭਾ ਕਲਗੀਧਰ ਪਾਸ਼ਾ ਜੀ ਦੇ ਛੋਟੇ ਸਪੂਤ ਬਾਬਾ ਜੋਰਾਵਾਰ ਸਿੰਘ ਜੀ ਬਾਬਾ ਫਤਿਹ ਸਿੰਘ ਜੀ ਤੇ ਮਾਤਾ ਗੁਜਰ ਕੌਰ ਜੀ ਇਹ ਅਸਥਾਨ ਗੁਰਦੁਆਰਾ ਬਵਾਨਗੜ੍ਹ ਸਾਹਿਬ ਸ਼ੌਣੀ ਨਿਹੰਗ ਸਿੰਘਾਂ ਬੁੱਢਾ ਦਲ ਜੋ ਇਹ ਅਸਥਾਨ ਦਾ ਇਤਿਹਾਸ ਸਾਹਿਬ ਜੀ ਨਾਲ ਸਾਂਝ ਪਾਉਣ ਲੱਗੇ ਆ ਜਿਸ ਸਮੇਂ ਬਾਬਾ ਜੋਰਾਵਾਰ ਸਿੰਘ ਜੀ ਔਰ ਬਾਬਾ ਫਤਿਹ ਸਿੰਘ ਜੀ ਨੂੰ ਸ਼ਹੀਦ ਕੀਤਾ ਗਿਆ ਉਸ ਸਮੇਂ ਇੱਕ ਇਥੇ ਕਿਲਾ ਸੀਗਾ ਉਹ ਕਿਲੇ ਤੋਂ ਇਧਰਲੇ ਪਾਸੇ ਹੰਸਲਾ ਨਦੀ ਸੀ ਉਹਨਾਂ ਨੇ ਉਹ ਸਰੀਰਾਂ ਨੂੰ ਉਹ ਪਵਿੱਤਰ ਸਰੀਰਾਂ ਨੂੰ ਮਾਤਾ ਗੁਜਰਕੌਰ ਜੀ ਬਾਬਾ ਜੋਰਾਵਾਰ ਸਿੰਘ ਤੇ ਬਾਬਾ ਫਤੇ ਸਿੰਘ ਜੀ ਦੇ ਸਰੀਰਾਂ ਨੂੰ ਉਹਨਾਂ ਨੇ ਕਿਲੇ ਦੀ ਕੰਨ ਤੋਂ ਜੰਗਲ ਵਾਲੇ ਨੂੰ ਛੱਡ ਦਿੱਤਾ ਕਿ ਆਪੇ ਕੋਈ ਜਿਹੜੇ ਜੰਗਲੀ ਜਾਨਵਰ ਹੋਣਗੇ ਆਪੇ ਖਾ ਜਾਣਗੇ ਔਰ ਓਏ ਓਏ ਸਥਾਨ ਹੈ ਇਹ ਸਥਾਨ ਤੇ ਇਹ ਜੰਗਲ ਦੇ ਵਿੱਚ ਉਸ ਉਹ ਸਰੀਰਾਂ ਦੀ ਰੱਖਿਆ ਉਹਨਾਂ ਦੀ ਦੇਖਭਾਲ ਸ਼ੇਰ ਨੇ ਸਾਰੀ ਰਾਤ ਉਹਨਾਂ ਦੀ ਰਾਖੀ ਕੀਤੀ ਔਰ ਫਿਰ ਅਗਲੇ ਦਿਨ ਜਦੋਂ ਟੋਡਰਮਲ ਜੀ ਨੇ ਜਗਾ ਲੈ ਲਈ ਫਿਰ ਇਸੇ ਅਸਥਾਨ ਤੇ ਉਹਨਾਂ ਦੇ ਸਰੀਰਾਂ ਦੇ ਉਹ ਪਵਿੱਤਰ ਸਰੀਰਾਂ ਦੇ ਇਥੇ ਅੰਗੀਠੇ ਸਜਾਏ ਗਏ ਭਗਵਾਨ ਸਜਾਏ ਗਏ ਭਗਵਾਨ ਇਥੋਂ ਇਸ਼ਨਾਨ ਕਰਾ ਕੇ ਭਗਵਾਨ ਸਜਾ ਕੇ ਉਹਨਾਂ ਦੇ ਸਰੀਰਾਂ ਨੂੰ ਫਿਰ ਜੋਤੀ ਸਰੂਪ ਲੈ ਕੇ ਗਏ ਔਰ ਇਥੇ ਇਸ਼ਨਾਨ ਪਾਣੀ ਕਰਕੇ ਥੱਲੇ ਭੋਰੇ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ ਹੋਣਗੇ ਉੱਥੇ ਉਹ ਸਰੀਰਾਂ ਨੇ ਵਿਵਾਨ ਸਜਾਏ ਗਏ ਔਰ ਫਿਰ ਇੱਥੋਂ ਲਿਆ ਕੇ ਜੋਤੀ ਸਾਹਿਬ ਵਿਖੇ ਜੋ ਸੰਸਕਾਰ ਕੀਤਾ ਇੱਥੋਂ ਦਾ ਇਹ ਇਤਿਹਾਸ ਹੈ ਔਰ ਇਹ ਜੋ ਇੱਥੋਂ ਦਾ ਮੁੱਖ ਪ੍ਰਬੰਧਕ ਸ਼੍ਰੋਮਣੀ ਸੇਵਾ ਰਤਨ ਬੰਦਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਮਹਾਂਪੁਰਖਾਂ ਦੀ ਰਹਿਣਮਾਈ ਹੇਡ ਚੱਲ ਰਹੇ ਨੇ ਔਰ ਗੁਰੂ ਕੇ ਖਾਲਸੇ ਪੰਥ ਵੱਲੋਂ ਹਰ ਸਾਲ ਦੀ ਤਰ੍ਹਾਂ ਇਹ ਸ਼ਹੀਦੀ ਸਭਾ ਬੜੀ ਹੀ ਚੜ੍ਹਦੀ ਕਲਾ ਨਾਲ ਸ਼ਰਧਾ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਮਨਾਈ ਜਾਂਦੀ ਹੈ ਔਰ ਸੰਗਤਾਂ ਨੂੰ ਵੀ ਅੱਪ ਆਪੀਲ ਕਰਦੇ ਆ ਕਿ ਆਪਾਂ ਇਹ ਏਡੇ ਵੱਡੇ ਜੋੜ ਮੇਲੇ ਤੇ ਪਹੁੰਚਦੇ ਆ ਔਰ ਆਪਾਂ ਨੂੰ ਕੋ ਸਿੱਖਣਾ ਚਾਹੀਦਾ ਇਹ ਨਹੀਂ ਵੀ ਆਏ ਤੇ ਲੰਗਰ ਸਗਲੇ ਲੰਗਰ ਤਾਂ ਘਰਾਂ ਦੇ ਵਿੱਚ ਵੀ ਬਹੁਤ ਕੁਝ ਮਿਲਦਾ ਖਾਣ ਪੀਣ ਨੂੰ ਇਸ ਕਰਕੇ ਇੱਥੇ ਆਏ ਆ ਆਪਾਂ ਨੂੰ ਕੁਝ ਸਿੱਖਣਾ ਚਾਹੀਦਾ ਉਹ ਮਹਾਨ ਉਹ ਨਿੱਕੀਆਂ ਵੱਡੀਆਂ ਜਿੰਦਾ ਨਿੱਕੀਆਂ ਜਿੰਦਾ ਨਹੀਂ ਵੱਡੀ ਵੱਡੀਆਂ ਜਿੰਦਾ ਵੱਡੇ ਹੀ ਸਾਕੇ ਕਰਕੇ ਗਏ ਨੇ ਔਰ ਉਹਨਾਂ ਦੀ ਉਹ ਉਹਨਾਂ ਤੋਂ ਸਿੱਖਣਾ ਚਾਹੀਦਾ ਹੈ ਕਿ ਉਹ ਕਿੰਨੀਆਂ ਛੋਟੀਆਂ ਉਹਨਾਂ ਦੀਆਂ ਉਮਰਾਂ ਸੀਗੀਆਂ ਉਹ ਆਪਣੇ ਧਰਮ ਤੋਂ ਆਪਣੇ ਕਰਮ ਤੋਂ ਬਿਲਕੁਲ ਨਹੀਂ ਡੋਲੇ ਉਹਨਾਂ ਨੂੰ ਪੁੱਛਿਆ ਗਿਆ ਉਸ ਟਾਈਮ ਦੇ ਵਜੀਦ ਦੇ ਤੋਂ ਪੁੱਛਿਆ ਗਿਆ ਉਹਨਾਂ ਨੇ ਪੁੱਛਿਆ ਵੀ ਸਾਹਿਬ ਜਾ ਦਿਓ ਜੇ ਤੁਹਾਨੂੰ ਅਸੀਂ ਛੱਡ ਦੇਾਂਗੇ ਤੁਸੀਂ ਕੀ ਕਰੋਗੇ ਉਹ ਕਹਿੰਦੇ ਕੀ ਕਰਨਾ ਅਸੀਂ ਅਸੀਂ ਜੇ ਤੁਸੀਂ ਅਸੀਂ ਤਿਆਰਪਰ ਤਿਆਰ ਹੋਵਾਂਗੇ ਇਕੱਠੇ ਹੋਵਾਂਗੇ ਫੌਜ ਨੂੰ ਇਕੱਠੇ ਕਰਾਂਗੇ ਔਰ ਜਿਹੜੀ ਜ਼ੁਲਮ ਦੇ ਖਿਲਾਫ ਲੜਾਈ ਉਹਨੂੰ ਲੜਾਂਗੇ ਫਿਰ ਉਹਨਾਂ ਨੇ ਕਿਹਾ ਵੀ ਨਹੀਂ ਇਹਨਾਂ ਨੂੰ ਉੱਥੇ ਹੀ ਮਾਰ ਲੈਣਾ ਚਾਹੀਦਾ ਇਹ ਇਹ ਸੁੱ ਤਿੱਖੀਆਂ ਸੂਲਾ ਇਹ ਮੂੰਹ ਤਿੱਖੇ ਹੀ ਹੁੰਦੇ ਨੇ ਇਸ ਕਰਕੇ ਨਹੀਂ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਗਿਆ ਮਤਲਬ ਕਿ ਉਹ ਆਪਣੇ ਧਰਮ ਆਪਣੇ ਕਰਮ ਤੋਂ ਨਹੀਂ ਡੋਲੇ ਹੈਗੇ ਉਹਨਾਂ ਨੇ ਆਪਣੀਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਇਸ ਕਰਕੇ ਆਪਾਂ ਇਹ ਆਏ ਆ ਫਤਿਹਗੜ ਦੀ ਧਰਤੀ ਤੇ ਕੁਝ ਸਿੱਖਣਾ ਚਾਹੀਦਾ ਗੁਰੂ ਵਾਲੇ ਬੰਨਾ ਚਾਹੀਦਾ ਅੰਮ੍ਰਿਤ ਛਕਣਾ ਚਾਹੀਦਾ ਜਿਹੜੀਆਂ ਸੰਗਤਾਂ ਨੇ ਅਜੇ ਤੱਕ ਖੰਡੇ ਬਾਟੇ ਦੀ ਪਾਉਲ ਨਹੀਂ ਲਈ ਉਹ ਖੰਡੇ ਬਾਟੇ ਦੀ ਪਾਉਲ ਲਾਓ ਗੁਰੂ ਵਾਲੇ ਬਣੋ ਤੇ ਆਪਣੇ ਜੀਵਨ ਨੂੰ ਸਫਲਾ ਕਰੋ ਔਰ ਇਸ ਅਸਥਾਨ ਤੇ ਵੀ 4 ਦਿਨਾਂ ਤੋਂ ਅਮਰ ਰਜਾਨਾ ਜੋ ਸੰਚਾਰ ਹੁੰਦਾ ਹੈ ਅਮਰ ਸ਼ਕਣ ਵਾਲੀਆਂ ਫੌਜਾਂ ਸ਼ਕਣ ਔਰ ਗੁਰੂ ਵਾਲੇ ਬਨ ਇਸ ਕਰਕੇ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਗੁਰੂ ਖਾਲਸੇ ਪੰਥ ਵੱਲੋਂ ਜੋ ਇਹ ਜੋੜ ਮੇਲੇ ਮਨਾਏ ਜਾ ਰਹੇ ਨੇ ਔਰ 29 ਤਰੀਕ ਨੂੰ ਗੁਰੂ ਕੇ ਖਾਲਸੇ ਪੰਥ ਵੱਲੋਂ ਉਹਨਾਂ ਦੀ ਯਾਦ ਅੰਦਰ ਬਹੁਤ ਹੀ ਚੜ੍ਹਦੀ ਕਲਾ ਦੇ ਨਾਲ ਜੰਗ ਜੂਰਤਬਾਂ ਦੇ ਨਾਲ ਜੋ ਮਹੱਲਾ ਸਜਾਇਆ ਜਾਂਦਾ ਹੈ 29 ਤਰੀਕ ਨੂੰ ਇੱਥੇ ਗੁਰਦੁਆਰਾ ਵਿਵਾਨਗੜ੍ਹ ਸਾਹਿਬ ਜੀ ਤੋਂ ਨਗਰ ਕੀਰਤਨ ਮਹੱਲਾ ਆਰੰਭ ਹੋਏਗਾ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ ਉਹਨਾਂ ਦੀ ਗਵਾਹੀ ਹੈ ਔਰ ਸਮੁੱਚੀਆਂ ਨਿਹੰਗ ਸਿੰਘ ਜਿੱਥੇ ਬੰਦਿਆ ਇਕੱਤਰ ਹੋਗੇ ਜੋ ਸ਼ਹੀਦਾਂ ਦੀ ਯਾਦ ਅੰਦਰ ਮਹੱਲਾ ਸਜਾਉਂਦੇ ਹਨ ਇੱਥੋਂ ਆਰੰਭ ਹੋ ਕੇ ਸਾਹਮਣੇ ਅਸਥਾਨਾਂ ਤੇ ਜਾਂਦਾ ਅਮੜ ਕੇ ਜੋਤੀ ਸਰੂਪ ਫਿਰ ਜਿਹੜਾ ਅੱਗੇ ਜਾ ਕੇ ਵੱਡਾ ਸਟੇਡੀਅਮ ਹੈ ਉੱਥੇ ਜਾ ਕੇ ਫਿਰ ਨਿਹੰਗ ਸਿੰਘ ਘੋੜਿਆਂ ਦੇ ਨਾਲ ਕਿੱਲੇ ਪੜਦੇ ਨੇ ਦੋ ਦੋ ਘੋੜਿਆਂ ਦੇ ਖੜੇ ਹੋ ਕੇ ਚਾਰ ਚਾਰ ਤੇ ਫਿਰ ਜੰਗ ਜੂ ਕਰਤਬ ਜਿਹੜੇ ਮਹਾਰਾਜ ਗੁਰੂ ਹਰਗੋਬਿੰਦ ਪਾਸ਼ਾ ਨੇ ਆਪਣੇ ਖਾਲਸੇ ਨੂੰ ਬਖਸ਼ੇ ਹਨ ਉਹ ਫਿਰ ਉੱਥੇ ਨੀਜਾ ਪੈਜੀ ਕਰਕੇ ਤੇ ਇਹ ਸ਼ਹੀਦਾਂ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਨਰਗਿਆ ਜਾਵੇ ਨਿਹਾਲ ਹੋ ਜਾਵੇ ਸਤ ਸਾਲ ਹਰ ਸਾਲ ਦੀ ਤਰ੍ਹਾਂ ਕੀ ਜਾਣਿਆ ਕਿ ਕਿੰਨਾ ਕੀ ਇਤਿਹਾਸ ਹੈ ਜੋ ਲਸਾਹੀ ਸ਼ਹਾਦਤਾਂ ਨਿੱਕੀਆਂ ਨਿੱਕੀਆਂ ਜੰਦਾ ਦੇ ਵਜੋਂ ਦਿੱਤਾ ਆ ਦੇ ਆ ਉਹਨਾਂ ਦੀ ਰਾਖੀ ਜੇਨਾ ਤੇ ਲਈ ਉਹਨਾਂ ਦੀ ਮ੍ਰਿਤਕ ਦੇहां ਇੱਥੇ ਸੋਧ ਦਿੱਤੀ ਗਿਆ ਜਗ੍ਹਾ ਦੇ ਵਿੱਚ ਕਿ ਜੰਗਲੀ ਜਾਨਵਰ ਖਾ ਜਾਣਗੇ ਉਹਨਾਂ ਨੇ ਵੀ ਉਹਨਾਂ ਦੀ ਰਾਖੀ ਕੀਤੀ ਤਾਂ ਇਹ ਜੋ ਇੱਥੇ ਗੁਰਦੁਆਰਾ ਸਹਾਬੇ ਬਾਬਾ ਬੜੇ ਹੋਏ ਨੇ ਦੂਰੂ ਦੂਰੂ ਸੰਗਤਾਂ ਮੰਡਿਆ ਹੈ ਤਾਂ ਇੱਥੇ ਨਦਮਸਤਕ ਹੋ ਗਿਆ ਜੋ ਕੰਨਸੀ ਹੋ ਆਪਾਂ ਪੱਤﾞﾞ ਜਾਂਦੀ ਤਾਂ ਬਾਅਦ ਦੇ ਵਿੱਚ ਦੇਖਿਆ ਜਾਂਦਾ ਕਿ ਉਹਨਾਂ ਦੇ ਸਾਹ ਉਹਨਾਂ ਦੇ ਸ਼્વાસ ਮਿਲੇ ਬਚਾਉਂਦੇ ਤਾਂ ਉਹਨਾਂ ਦਾ ਸ਼ੇਰ ਕਲਮ ਬਣਦਾ ਜਾਂਦਾ ਜਿਹਨੂੰ ਦੱਸੋ ਕਿ ਪਾਜੰਦਾ ਤਾਂ ਸ਼ੇਰਾਂ ਦੇ ਵੱਲੋਂ ਰਾਖੀ ਕੀਤੀ ਜਾਂਦੀ ਉਹ ਰੌਣਕ ਦੇ ਲੋਕ ਇਹ ਸਭ ਦੇਖ ਕੇ ਤਸਵੀਰਾਂ ਦੇ ਇਤਿਹਾਸ ਜਾਣ ਕੇ ਉਕੀਨ ਨਿੱਕੀਆਂ ਜਾਂਦਾ ਵੱਡੇ ਸਾਖਰ ਇਹ ਗੱਲ ਬਸ ਐਵੇਂ ਨਹੀਂ ਬਣੀ ਇਹ ਗੱਲ ਪ੍ਰਤੱਖ ਹੈ ਕਿ ਕਿਸ ਤਰੀਕੇ ਦੇ ਨਾਲ ਛੋਟੇ ਛੋਟੇ ਸੰਸਾਧਨ ਦੇ ਵੱਲ ਤਸੱਬਬ ਪੇਤਾ ਦੇ ਛੋਟੇ ਛੋਟੇ ਜਾਂ ਦੋਸਤ ਦਿੱਤੇ ਨਾਲ ਆਪਣਾ ਆਪ ਵਾਰ ਦਿੱਤਾ ਗਿਆ ਪੰਥ ਲਈ ਤੇ ਦਸੰਤ ਪਤਾ ਦੇ ਵੱਲ ਆਪਣਾ ਸਰਬੰਸ ਵਾਰ ਦਿੱਤਾ ਗਿਆ ਖਾਲਸੇ ਦੇ ਰੱਖਿਆ ਲਈ ਤਾਂ ਰੋਂਗਟੇ ਖੜੇ ਹੁੰਦੇ ਮਨ ਪਰੋਂਦਾ ਅੱਖਾਂ ਦੇ ਵਿੱਚ ਹੰਝੂ ਆਉਂਦੇ ਨੇ ਆਣੀ ਉਹ ਜਾਂਦਾ ਕਿਉਂਕਿ ਇਸ ਤਰੀਕੇ ਦੇ ਨਾਲ ਕੀ ਕੁਝ ਚੱਲਣਾ ਪਿਆ ਉਹਨਾਂ ਨੂੰ ਇਹ ਜੋ ਪੋਧੀਆਂ ਰਾਤਾਂ ਨੇ ਇਹ ਜੋ ਅ ਬੱਚਿਆਂ ਦੇ ਨਾਲ ਬੰਦਾ ਕੁਝ ਨਹੀਂ ਜੀ ਦੇ ਨਾਲ ਹੋਇਆ ਮੋਤੀ ਮਹਿਰਾ ਗੰਗੂਰਾ ਪਤਾ ਨਹੀਂ ਕਿੰਨੇ ਜਿਹੇ ਨਾਮ ਹੁੰਦੇ ਨੇ ਗੰਗੂ ਦੇਵਲ ਨੂੰ ਧੋਖਾ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਸ਼ਹਾਦਤਾਂ ਹੁੰਦੀਆਂ ਨੇ ਮੋਤੀ ਮਹਿਰਾ ਜਿਸ ਨੇ ਦਾ ਸਪਤੂ ਮੈਂਗਾ ਦੋ ਦਿਖਣਾ ਬੱਚਾ ਆਪਣਾ ਮਾਤਾ ਗੁਜਰੀ ਜੀ ਨੂੰ ਪਿਆ ਤਾਂ ਉਸ ਦਾ ਪੂਰਾ ਪਰਿਵਾਰ ਇੱਕਾ ਜਹਾ ਬੱਚਾ ਵੀ ਉਹ ਬੱਚਾ ਜੁਆੰਦਾ ਪੀੜ ਦਿੱਤਾ ਗਿਆ ਤਾਂ ਉਸ ਤੋਂ ਬਾਅਦ ਹੋਰ ਜੇਕਰ ਸ਼ਹਾਦਤਾਂ ਦੀ ਗੱਲ ਕੀਤੀ ਜਾਂਦੇ ਤਾਂ ਅੱਜ ਜੋ ਲਖਣ ਦੀ ਗਿਰਤ ਦੇ ਵਿੱਚ ਸੰਗਤ ਆ ਰਹੀਆਂ ਨੇ ਇਹ ਨਾ ਖਾਵਾਤ ਨਾ ਤਮਸਤਕ ਹੋਰੀਆਂ ਨੇ ਇਤਿਹਾਸ ਦੇ ਨਾਲ ਜਾਨੂ ਹੋਰੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਛੋਟੇ ਛੋਟੇ ਬੱਚੇ ਮਾਤਾ ਜੀ ਉਦਸੰ ਪਿਤਾ ਆਪਣਾ ਸਭ ਕੁਝ ਵਾਰ ਗਏ ਸਾਡੇ ਵੀ ਆਪਣਾ ਸਭ ਕੁਝ ਵਾਰ ਗਏ ਪੰਥ ਦੇ